ਅੱਜ ਮੈਂ ਤੁਹਾਨੂੰ ਜਿਹੜੇ ਆਪਣੇ ਮਤਲਬ ਕਿ ਇਨਰ ਸੂਟ ਹੁੰਦੇ ਨੇ ਜੀ, ਆਪਾਂ ਤੁਹਾਨੂੰ ਉਹਦੇ ਬਾਰੇ ਦੱਸ ਦਿਆਂਗੇ। ਦੇਖੋ, ਜਿਵੇਂ ਇਸ ਤਰ੍ਹਾਂ ਦੇ ਗਲੇ ਹੁੰਦੇ ਨੇਗੇ ਤੇ ਕਈ ਬੱਚੇ ਤਾਂ ਦੇਖੋ ਇਹੀ ਗਲਾ ਪਾਉਣਾ ਪਸੰਦ ਕਰਦੇ ਨੇ, ਕਈ ਬੱਚੇ ਨਹੀਂ ਪਾਉਂਦੇ। ਜਿਵੇਂ ਮੇਰੇ ਕੋਲੇ ਇਹ ਨਾ ਪੂਰਾ ਉੱਪਰ ਹਾਈ ਨੈਕ ਗਲਾ ਬਣਿਆ ਹੋਇਆ ਸੀ ਇਹਦਾ, ਪਰ ਮੇਰਾ ਬੇਟਾ ਪਾਉਂਦਾ ਨਹੀਂ ਸੀ, ਇਸ ਕਰਕੇ ਆਪਾਂ ਇਹਦਾ ਗੋਲ ਗਲਾ ਬਣਾਉਂਦੇ ਆ। ਤੇ ਮੈਂ ਤੁਹਾਨੂੰ ਦੱਸਦੀ ਹਾਂ ਜੀ, ਇਸੇ ਨੂੰ ਆਪਾਂ ਗੋਲ ਗਲਾ ਕਿਵੇਂ ਆਪਾਂ ਇਹਦਾ ਕਰ ਸਕਦੇ ਹਾਂ। ਦੇਖੋ, ਜਿਹੜਾ ਹਾਈ ਨੈਕ ਗਲਾ ਬਣਿਆ ਸੀ, ਸਭ ਤੋਂ ਪਹਿਲਾਂ ਆਪਾਂ ਉਹਨੂੰ ਉਧੇੜ ਦਾਂਗੇ। ਉਧੇੜਨ ਤੋਂ ਬਾਅਦ ਆਪਣੇ ਕੋਲ ਇਹ ਸ਼ੇਪ ਦਾ ਗਲਾ ਆ ਗਿਆ, ਦੇਖੋ ਇਸ ਤਰ੍ਹਾਂ। ਤੇ ਪਹਿਲਾਂ ਆਪਾਂ ਜਿਹੜੀ ਇਹ ਪੱਟੀ ਹੈ, ਸਾਈਡ ਦੀ ਇੱਕ ਪੱਟੀ ਉਧੇੜ ਦਿੰਦੇ ਹਾਂ। ਇਸੇ ਨੂੰ ਆਪਾਂ ਡਬਲ ਫੋਲਡ ਕਰਕੇ ਇਹਦੇ ਗੋਲ ਗਲੇ ਦੀ ਪੱਟੀ ਬਣਾਵਾਂਗੇ। ਆਪਾਂ ਪਹਿਲਾਂ ਇੱਕ ਸਾਈਡ ਤੋਂ ਉਧੇੜ ਦਿੰਦੇ ਹਾਂ ਜੀ, ਇਹ ਬੰਦ ਸੀਗਾ। ਤੇ ਆਪਾਂ ਫਿਰ ਪਹਿਲਾਂ ਇਹਦੀ ਕਟਿੰਗ ਕਰਾਂਗੇ ਤੇ ਉਸ ਤੋਂ ਬਾਅਦ ਆਪਾਂ ਜਿਹੜਾ ਇਨਰ ਸੂਟ ਬਣਿਆ ਹੋਇਆ ਆਪਣੇ ਕੋਲੇ, ਉਹਦਾ ਗੋਲ ਗਲਾ ਕੱਟਾਂਗੇ। ਦੇਖੋ, ਜੇ ਚਾਹੀਏ ਤਾਂ ਆਪਾਂ ਇਹਦਾ ਵੀ ਗਲਾ ਵੀ ਬਣਾ ਸਕਦੇ ਹਾਂ ਜੀ, ਜਿਵੇਂ ਜੈਂਟਸ ਵੀ ਗਲਾ ਵੀ ਪਾਉਂਦੇ ਆ ਤੇ ਗੋਲ ਗਲਾ ਵੀ ਪਾਉਂਦੇ ਆ। ਤੇ ਦੇਖੋ, ਆਪਾਂ ਜੇ ਤਾਂ ਆਪਾਂ ਬਣਾ ਰਹੇ ਹਾਂ ਵੈਸੇ ਗੋਲ ਗਲਾ, ਸਭ ਤੋਂ ਪਹਿਲਾਂ ਆਪਾਂ ਪੰਜ ਇੰਚ ਡੂੰਘਾ ਗਲਾ ਲਵਾਂਗੇ ਇਸ ਤਰ੍ਹਾਂ। ਜੇ ਤੁਸੀਂ ਨਵਾਂ ਬਣਾ ਰਹੇ ਹੋ ਤਾਂ ਵੀ ਤੁਸੀਂ ਇਸ ਹਿਸਾਬ ਨਾਲ ਗਲਾ ਬਣਾ ਸਕਦੇ ਹੋ ਇਨਰ ਸੂਟ ਦਾ, ਜੈਂਟਸ ਇਨਰ ਸੂਟ। ਲੋ ਜੀ, ਆਪਾਂ ਪਹਿਲਾਂ ਜਿਵੇਂ ਲੇਡੀ ਸੂਟਾਂ ਦਾ ਗਲਾ ਕੱਟਦੇ ਆ ਨਾ ਪੰਜ ਇੰਚ, ਆਪਾਂ ਉਸ ਤਰ੍ਹਾਂ ਕੱਟ ਲਿਆ ਤੇ ਥੋੜੀ ਜਿਹੀ ਆਪਾਂ ਅੱਧੇ ਕੁ ਇੰਚ ਦੀ ਦਿੱਤੀ ਇਹਨੂੰ ਗਲਾਈ। ਇਸ ਤਰ੍ਹਾਂ ਆਪਾਂ ਗਲਾਈ ਦਿੱਤੀ। ਜੇ ਆਪਾਂ ਚਾਹੀਏ, ਦੇਖੋ ਆਪਾਂ ਬੀ ਗਲਾ ਇਸ ਤਰ੍ਹਾਂ ਕੱਟ ਸਕਦੇ ਹਾਂ ਜੀ, ਇਸ ਤਰ੍ਹਾਂ ਇੰਚੀ ਟੇਪ ਐਂ ਰੱਖ ਕੇ। ਬੀ ਗਲਾ ਆਪਾਂ ਤਕਰੀਬਨ ਥੋੜਾ ਜਿਹਾ ਡੂੰਘਾ ਕਰਾਂਗੇ, ਉਹ ਛੇ ਇੰਚ ਦਾ ਕਟਿੰਗ ਕਰਾਂਗੇ। ਤੇ ਆਪਾਂ ਕਰ ਰਹੇ ਹਾਂ ਜੀ ਗੋਲ ਗਲਾ। ਤੇ ਹੁਣ ਆਪਾਂ ਦੇਖੋ ਜੀ ਕਟਿੰਗ ਇਹਦੀ ਕਰ ਲਈ ਹੈ। ਹੁਣ ਜਿਹੜਾ ਬਾਰਡਰ ਉੱਪਰ ਲੱਗਿਆ ਸੀ, ਉਹਨੂੰ ਆਪਾਂ ਇਸ ਤਰ੍ਹਾਂ ਫੋਲਡ ਕਰ ਦੇਣਾ ਇੱਕ ਇੰਚ ਇੰਚ, ਇਸ ਤਰ੍ਹਾਂ ਆਪਾਂ ਡਬਲ ਫੋਲਡ ਕਰਤਾ ਤੇ ਆਪਾਂ ਇਹਨੂੰ ਕੱਟਾਂਗੇ। ਕੱਟਣ ਤੋਂ ਬਾਅਦ ਫਿਰ ਆਪਾਂ ਇਹਨੂੰ ਜੋੜਾਂਗੇ ਜੀ, ਦੋਨੇ ਲੜ ਫੜ ਕੇ ਆਪਾਂ ਇਹਦੀ ਸੀਨ ਲਗਾ ਲਾਂਗੇ। ਤੇ ਫਿਰ ਆਪਾਂ ਜਿਹੜਾ ਬਾਰਡਰ ਹੈ ਜੀ, ਇਹ ਥੋੜਾ ਜਿਹਾ ਹਲਕਾ ਹਲਕਾ ਖਿੱਚਣਾ ਹੈ, ਕਿਉਂਕਿ ਇਹਦੇ ਵਿੱਚ ਸਟੈਚ ਹੁੰਦਾ ਹੈ ਕੱਪੜੇ 'ਚ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਸੀਨ ਲਾ ਦਿੰਦੇ ਹਾਂ ਇਸ ਤਰ੍ਹਾਂ, ਇਹਨੂੰ ਡਬਲ ਕਰ ਦਿੰਦੇ ਆਂਗੇ। ਸੀਨ ਲਾਉਣ ਤੋਂ ਬਾਅਦ ਫਿਰ ਆਪਾਂ ਕੀ ਕਰਨਾ ਜੀ, ਜਿਹੜਾ ਆਪਣਾ ਇਨਰ ਸੂਟ ਬਣਿਆ ਹੋਇਆ ਹੈਗਾ ਬਨੈਣ, ਤੇ ਉਹਨੂੰ ਆਪਾਂ ਨੀਚੇ ਰੱਖਾਂਗੇ ਤੇ ਇਹਨੂੰ ਆਪਾਂ ਉੱਪਰ ਰੱਖਾਂਗੇ ਤੇ ਹਲਕਾ ਹਲਕਾ ਥੋੜਾ ਜਿਹਾ ਖਿੱਚ ਖਿੱਚ ਕੇ ਆਪਾਂ ਇਹ ਲਗਾਵਾਂਗੇ। ਦੇਖੋ, ਆਪਾਂ ਇਸ ਤਰ੍ਹਾਂ ਸੀਨ ਧਰ ਕੇ ਨਾ ਉੱਪਰ ਨੀਚੇ ਤੇ ਆਪਾਂ ਇਹਨੂੰ ਸਾਰੇ ਕਿਤੇ ਸੀਨ ਲਗਾ ਦਾਂਗੇ। ਲਓ ਜੀ, ਜੇ ਤੁਸੀਂ ਆਪਣੇ ਛੋਟੇ ਬੱਚਿਆਂ ਦੇ ਇਨਰ ਸੂਟ ਬਣਾ ਰਹੇ ਹੋ ਜਾਂ ਵੱਡੇ ਜੈਂਟਸ ਇਨਰ ਸੂਟ ਬਣਾ ਰਹੇ ਹੋ ਜਾਂ ਲੇਡੀਜ਼ ਬਨੈਣਾ ਬਣਾ ਰਹੇ ਹੋ, ਜੇ ਤੁਸੀਂ ਉਹ ਵੀ ਸਿੱਖਣੀ ਹੈ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਆਪਾਂ ਤੁਹਾਨੂੰ ਉਹ ਵੀ ਸਿਖਾਵਾਂਗੇ ਕਿ ਆਪਾਂ ਬੱਚਿਆਂ ਦੇ ਇਨਰ ਸੂਟ ਕਿਵੇਂ ਘਰੇ ਤਿਆਰ ਕਰ ਸਕਦੇ ਹਾਂ, ਜਾਂ ਆਪਾਂ ਵੱਡੇ ਸੂਟ ਕਈ ਵਾਰ ਪਏ ਹੁੰਦੇ ਆ ਆਪਣੇ ਇਨਰ ਸੂਟ, ਉਹ ਨਹੀਂ ਪਾਉਂਦੇ, ਉਹਦੇ ਵਿੱਚੋਂ ਆਪਾਂ ਛੋਟੇ ਸੂਟ ਕਿਵੇਂ ਕੱਢ ਸਕਦੇ ਹਾਂ। ਲਓ ਜੀ, ਹਲਕਾ ਹਲਕਾ ਆਪਾਂ ਇਹਨੂੰ ਉੱਪਰਲੇ ਬਾਰਡਰ ਨੂੰ ਖਿੱਚਣਾ ਤੇ ਨੀਚੇ ਇਸ ਤਰ੍ਹਾਂ ਬਨੈਣ ਰੱਖਣੀ ਹੈ ਤੇ ਆਪਾਂ ਇਸ ਤਰ੍ਹਾਂ ਇਹਦੇ ਉੱਤੇ ਸਾਰੇ ਤੇ ਸੀਨ ਲਗਾ ਦਾਂਗੇ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਜੀ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਜੇ ਕੁਝ ਹੋਰ ਸਿੱਖਣਾ ਹੁੰਦਾ ਉਹਦੇ ਬਾਰੇ ਵੀ ਜ਼ਰੂਰ ਦੱਸਿਆ ਕਰੋ, ਤੇ ਤਾਂ ਜੋ ਆਪਾਂ ਤੁਹਾਨੂੰ ਹਰ ਇੱਕ ਚੀਜ਼ ਸਿਖਾ ਸਕੀਏ। ਲਓ ਜੀ, ਆਪਾਂ ਇਸ ਤਰ੍ਹਾਂ ਸਾਰੇ ਤੇ ਸੀਨ ਲਗਾ ਲਾਂਗੇ।
ਸੀਨ ਲਗਾਉਣ ਤੋਂ ਬਾਅਦ ਹੁਣ ਮੈਂ ਤੁਹਾਨੂੰ ਦਿਖਾਉਣੀ ਆ ਜੀ, ਪਹਿਲਾਂ ਆਪਾਂ ਇਹਦੀ ਸ਼ੇਪ ਦਿਖਾਉਂਦੇ ਆ। ਦੇਖੋ ਜੀ, ਕਿੰਨੀ ਸੋਹਣੀ ਦੇਖੋ ਗੋਲ ਗੋਲ ਇਹਦੀ ਸ਼ੇਪ ਬਣੀ ਹੈ। ਤੇ ਹੁਣ ਆਪਾਂ ਜਿਹੜੀ ਨੀਚੇ ਇਹ ਵਾਲੀ ਲੱਗੀ ਹੈ ਜੀ, ਇਹਨੂੰ ਨੀਚੇ ਕਰਕੇ ਤੇ ਇੱਥੇ ਆਪਾਂ ਦੱਬਵੀਂ ਸੀਨ ਲਗਾਵਾਂਗੇ, ਜਿਹਨੂੰ ਬੈਠਵੀਂ ਸੀਨ ਵੀ ਕਹਿੰਦੇ ਆ। ਲੋ ਜੀ, ਆਪਾਂ ਬੈਠਵੀਂ ਸੀਨ ਲਗਾ ਲਈ। ਦੇਖੋ ਆਪਣਾ ਗਲਾ ਕਿੰਨਾ ਸੋਹਣਾ ਇਹਦੀ ਸ਼ੇਪ ਬਣੀ ਹੈ ਤੇ ਕਿੰਨਾ ਸੋਹਣਾ ਗੋਲ ਗਲੇ ਦਾ ਇਨਰ ਬਣ ਕੇ ਤਿਆਰ ਹੋ ਗਿਆ। ਜੇਕਰ ਤੁਹਾਡੇ ਕੋਲ ਵੀ ਹਾਈ ਨੈਕ ਵਾਲੇ ਗਲੇ ਪਏ ਨੇ ਤਾਂ ਤੁਸੀਂ ਵੀ ਇਸ ਤਰ੍ਹਾਂ ਬਣਾ ਸਕਦੇ ਹੋ, ਤਾਂ ਤੁਸੀਂ ਇਸ ਤਰ੍ਹਾਂ ਜ਼ਰੂਰ ਬਣਾ ਕੇ ਦੇਖਿਓ ਜੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰੋ।